ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਪਿਆਰੀਆਂ ਸੰਗਤ ਜੀ, ਅੱਜ ਬੜਾ ਖੁਸ਼ੀਆਂ ਵਾਲਾ ਸਮਾਂ ਹੈ ਜੋ ਹਜ਼ੂਰ ਸ਼ਹਿਨਸ਼ਾਹ ਨੇ ਕਿਰਪਾ ਕੀਤੀ ਕਿ ਮਾਤ ਲੋਕ ਤੇ ਸ਼ਬਦ ਸ਼ਹੀਦ ਵੀਰ ਮਨਜੀਤ ਦਾ ਆਉਣਾ ਹੋਇਆ। ਅਕਾਲ ਪੁਰਖ ਨੇ ਕਿਰਪਾ ਕੀਤੀ ਕਿ ਇਹ ਮੈਂ ਸਮਾਂ ਲਿਆਂਦਾ ਹੈ ਗੁਰੂਆਂ ਅਵਤਾਰਾਂ ਦੀਆਂ ਪੇਸ਼ੀਨ ਗੋਈਆਂ ਮੁਤਾਬਕ, ਕਿ ਉਹ ਇਹ ਗੱਲ ਕਰਕੇ ਗਏ ਸੀ ਕਿ ਜਿਸ ਵੇਲੇ ਕਲਯੁਗ ਦੇ ਅੰਤਮ ਅਕਾਲ ਪੁਰਖ ਦਾ ਆਪ ਆਉਣਾ ਹੋਇਆ, ਉਹ ਪੰਜ ਪ੍ਰਵਾਨ ਕਰੇਗਾ, ਪੰਜਾਂ ਨੂੰ ਦਰਗਾਹ 'ਚ ਮਾਣ ਦੇਵੇਗਾ। ਸਾਹਿਬ ਨਾਨਕ ਪਾਤਸ਼ਾਹ ਦਾ ਬਿਆਨ ਆਉਂਦਾ ਹੈ ਸਾਹਿਬ ਗੁਰੂ ਗ੍ਰੰਥ ਸਾਹਿਬ ਵਿੱਚ, ਪੰਚਾਂ ਕਰੇ ਪ੍ਰਵਾਨ, ਪੰਚਾਂ ਦੇਵੇ ਦਰਗਾਹ ਮਾਨ। ਜੋ ਮਾਣ ਦਿੱਤਾ ਹੈ ਪਰਮਾਤਮਾ ਨੇ ਦਰਗਾਹ ਵਿੱਚ, ਉਹ ਜੁੜੇ ਰਹੋ ਕਿ ਕਿਵੇਂ ਕਿਰਪਾ ਕੀਤੀ। ਸਤਿਕਾਰਯੋਗ ਬਾਪੂ ਜੀ ਬਾਪੂ ਪਾਲ ਸਿੰਘ, ਸ਼ਬਦ ਸ਼ਹੀਦ ਵੀਰ ਜਗਦੀਸ਼ ਸਿੰਘ, ਸ਼ਬਦ ਸ਼ਹੀਦ ਵੀਰ ਮਨਜੀਤ ਸਿੰਘ, ਭਾਜੀ ਸਵਰਨ ਸਿੰਘ ਕਲਸੀਆਂ ਵਾਲੇ ਤੇ ਗੁਰਦਿਆਲ ਸਿੰਘ ਜੀ ਨਾਥੇਵਾਲ ਜੋ ਰਾਜਾ ਸੀ, ਇਹਨਾਂ ਪੰਜਾਂ ਨੂੰ ਦਰਗਾਹ 'ਚ ਮਾਣ ਮਿਲਿਆ। ਜਿਹੜੇ ਪਹਿਲਾਂ ਤਖਤਾਂ ਤੇ ਬੈਠੇ ਸੀ, ਅਕਾਲ ਪੁਰਖ ਨੇ ਉਹਨਾਂ ਨੂੰ ਉਤਾਰ ਕੇ ਇਹਨਾਂ ਨੂੰ ਬਿਠਾ ਦਿੱਤਾ। ਇਹ ਵੇਰਵਾ ਆਵੇਗਾ ਕਿ ਕਿਵੇਂ ਇਹ ਸਾਰਾ ਵਿਹਾਰ ਕੀਤਾ ਕਿ ਜੁਗੋ ਜੁਗ ਉਡੀਕਾਂ ਹੁੰਦੀਆਂ ਰਹੀਆਂ, ਜੋ ਸੱਤ ਰੰਗ ਨਿਸ਼ਾਨ ਸਾਹਿਬ ਦੀ ਮਰਜ਼ਾਦਾ ਨੂੰ ਕਾਇਮ ਕੀਤਾ ਸਤਯੁਗ ਵਾਸਤੇ। ਇਹਨਾਂ ਪੰਜਾਂ ਦੀ ਡਿਊਟੀ ਲੱਗੀ ਕਿ ਇਹ ਸੱਚਖੰਡ ਵਿੱਚੋਂ ਆਣ ਕੇ ਪੰਜ ਦਿਨ, ਪਹਿਲੇ ਪੰਜ ਦਿਨ ਇਹਨਾਂ ਨੇ ਨਿਸ਼ਾਨ ਸਾਹਿਬ ਭਗਤਾਂ ਦੇ ਘਰਾਂ ਵਿੱਚ ਚਲਾਏ। ਤੇਰਾਂ ਪੋਹ ਨੂੰ ਘਰ ਨੂੰ ਮਾਣ ਮਿਲਿਆ ਲਾਂਗਰੀ ਬਖਸ਼ੀਸ਼ ਸਿੰਘ ਕਾਦਰਾਬਾਦ, ਨਿਸ਼ਾਨ ਸਾਹਿਬ ਚਲਾਇਆ ਸਤਿਕਾਰਯੋਗ ਬਾਪੂ ਜੀ ਬਾਪੂ ਪਾਲ ਸਿੰਘ ਨੇ ਸੱਚਖੰਡ ਵਿੱਚੋਂ ਆ ਕੇ। ਚੌਦਾਂ ਪੋਹ ਨੂੰ ਘਰ ਨੂੰ ਮਾਣ ਮਿਲਿਆ ਮਹਿੰਦਰ ਸਿੰਘ ਲੈਫਟੀਨੈਂਟ ਨਵੇਂ ਸ਼ਾਲੇ, ਸੇਵਾ ਨਿਭਾਈ ਸ਼ਬਦ ਸ਼ਹੀਦ ਵੀਰ ਜਗਦੀਸ਼ ਸਿੰਘ ਨੇ।
ਪੰਦਰਾਂ ਪੋਹ ਨੂੰ ਘਰ ਨੂੰ ਮਾਣ ਮਿਲਿਆ ਉਜਾਗਰ ਸਿੰਘ ਚੇਲਵੇ, ਜੋ ਪਟਿਆਲਾ ਸੀ, ਜਿਸ ਨੇ ਸਾਹਿਬ ਗੁਰੂ ਅਰਜਨ ਪਾਤਸ਼ਾਹ ਥੱਲੇ ਅੱਗ ਲਾਈ ਸੀ, ਉੱਥੇ ਸੇਵਾ ਨਿਭਾਈ ਸ਼ਬਦ ਸ਼ਹੀਦ ਵੀਰ ਮਨਜੀਤ ਸਿੰਘ ਨੇ, ਜਿਨ੍ਹਾਂ ਦਾ ਅੱਜ ਜਨਮ ਦਿਹਾੜਾ ਹੈ। ਇਸ ਜਨਮ ਦਿਹਾੜੇ ਦੀਆਂ ਕੋਟਨ ਕੋਟ ਮੁਬਾਰਕਾਂ ਹੋਣ ਹਜ਼ੂਰ ਸ਼ਹਿਨਸ਼ਾਹ ਨੂੰ ਤੇ ਹਜ਼ੂਰ ਸ਼ਹਿਨਸ਼ਾਹ ਦੇ ਭਗਤਾਂ ਨੂੰ। ਸੋਲਾਂ ਪੋਹ ਨੂੰ ਘਰ ਨੂੰ ਮਾਣ ਮਿਲਿਆ ਦਲੀਪ ਸਿੰਘ ਬਾਬੂਪੁਰ, ਸੇਵਾ ਨਿਭਾਈ ਵੀਰ ਸਵਰਨ ਸਿੰਘ ਜੀ ਕਲਸੀਆਂ ਵਾਲਿਆਂ ਨੇ। ਸਤਾਰਾਂ ਪੋਹ ਨੂੰ ਘਰ ਨੂੰ ਮਾਣ ਮਿਲਿਆ ਡਾਕਟਰ ਪਾਲ ਸਿੰਘ ਭਲਾਈਪੁਰ, ਸੇਵਾ ਨਿਭਾਈ ਗੁਰਦਿਆਲ ਸਿੰਘ ਜੀ ਨਾਥੇਵਾਲ, ਜੋ ਰਾਜਾ ਬਾਲ ਸੀ। ਇਹ ਕਹਾਣੀ ਪਹਿਲਾਂ ਲਿਖੀ ਗਈ ਗੁਰੂਆਂ ਅਵਤਾਰਾਂ ਵੱਲੋਂ ਕਿ ਜਿਸ ਵੇਲੇ ਪ੍ਰਮਾਤਮਾ ਆਪ ਮਾਤ ਲੋਕ ਤੇ ਆਇਆ, ਉਹ ਪੰਜ ਪ੍ਰਵਾਨ ਕਰਕੇ ਉਹਨਾਂ ਨੂੰ ਦਰਗਾਹ 'ਚ ਮਾਣ ਦੇਵੇਗਾ। ਸੱਚ ਸੱਚਖੰਡ ਵਿੱਚ ਗੁਰੂ ਅਵਤਾਰ ਸਾਰੇ ਸਲਾਹਾਂ ਕਰਦੇ ਆ ਤੇ ਪ੍ਰਭੂ ਨੂੰ ਬੇਨਤੀ ਕਰਦੇ ਆ ਕਿ ਕਲਯੁਗ ਦਾ ਸਮਾਂ ਆ ਗਿਆ ਹੈ, ਪਰਮਾਤਮਾ ਤੂੰ ਜਾ ਕੇ ਮਾਤ ਲੋਕ ਤੇ ਇਹ ਖੇਡ ਕਰ। ਸਾਰੇ ਰਲ ਕੇ ਕਰਨ ਪੁਕਾਰ, ਨੈਣਾ ਨੀਰ ਵਹਾਇਆ, ਤੇਰਾ ਵਿਛੋੜਾ ਝੱਲਿਆ ਨਾ ਜਾਵੇ ਸਾਂਝੇ ਯਾਰ, ਤੁਧ ਬਿਨ ਹੋਰ ਨਾ ਕੋਈ ਸਹਾਇਆ, ਤੂੰ ਲੋਕ ਮਾਤ ਜਾ ਜਾ ਕਰੇ ਵਿਹਾਰ, ਤੇਰਾ ਅੰਤ ਕਿਸੇ ਨਾ ਪਾਇਆ, ਅਸੀਂ ਮੰਗਦੇ ਤੇਰਾ ਦੀਦਾਰ, ਤੇਰੇ ਚਰਨ ਧਿਆਨ ਲਗਾਇਆ, ਤੁਧ ਬਿਨ ਰੋਈਏ ਯਾਰੋ ਯਾਰ, ਤੇਰਾ ਸੱਥਰ ਇੱਕ ਹੰਢਾਇਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਏਕਾ ਦੇਣਾ ਸਾਚਾ ਵਰ, ਸਾਡੀ ਇੱਛਾ ਲੈ ਪਰਨਾਈਆ, ਸਾਡੀ ਇੱਛਾ ਲੈ ਪ੍ਰਣਾਮ, ਗੁਰੂ ਅਵਤਾਰ ਰਹੇ ਸਰਨਾਈਆ, ਤੂੰ ਕਲਯੁਗ ਅੰਤਮ ਵੇਖਣਾ ਜਾ, ਤੇਰੀ ਇੱਕੋ ਓਟ ਤਕਾਈਆ, ਤੇਰਾ ਛੋਟਾ ਬਾਲਾ ਦੋਵੇਂ ਜੋੜ ਪਿਆ ਸ਼ਰਨਾ, ਚਰਨੀ ਸੀਸ ਝੁਕਾਈਆ, ਮੈਨੂੰ ਉਂਗਲੀ ਲੈ ਆਲਾ, ਮੈਂ ਜਾਵਾਂ ਚਾਈ ਚਾਈਆ, ਪੁਰਖ ਅਬਿਨਾਸੀ ਅੱਗੋਂ ਰਿਆ ਸੁਣਾ, ਇੱਕੋ ਗੁਣ ਸਮਝਾਈਆ, ਉਹ ਨਾਨਕ ਗਾ ਕੇ ਗਿਆ ਸਮਝਾ।
ਕਿ ਇਸ ਗੱਲ ਨੂੰ ਪਹਿਲਾਂ ਨਾਨਕ ਪਾਤਸ਼ਾਹ ਕਹਿ ਕੇ ਗਏ ਸੀ, ਉਹ ਮੈਂ ਪੂਰੀਆਂ ਕਰਨ ਵਾਸਤੇ ਆ ਗਿਆ ਹਾਂ। ਨਾਨਕ ਗਾ ਕੇ ਗਿਆ ਸਮਝਾ, ਪੰਚਾਂ ਮਿਲੇ ਮਾਣ ਵਡਿਆਈਆ। ਸੋ ਪੰਚ ਆਪਣੇ ਘਰ ਲਏ ਵਲਾ, ਦੇਵਾਂ ਭੇਵ ਖਲਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਇੱਕ ਫਰਮਾਨਾ ਰਿਆ ਸੁਣਾਈਆ। ਪੰਚ ਪਰਮਾਨ ਗਾਇਆ, ਰਸਨਾ ਜਿਵਾ ਹਲਾਈਆ। ਪੁਰਖ ਅਬਿਨਾਸੀ ਧਿਆਨ ਲਗਾਇਆ, ਵੇਖੇ ਥਾਉ ਥਾਈਆਂ। ਕਲਯੁਗ ਤੇਰਾ ਪੰਧ ਮੁਕਾਇਆ, ਕਲਯੁਗ ਦਾ ਅੰਤ ਆ ਗਿਆ। ਕਲਯੁਗ ਤੇਰਾ ਪੰਧ ਮੁਕਾਇਆ, ਆਪ ਉਠਾਏ ਫੜ ਫੜ ਪਾਈਆਂ। ਗੁਰਮੁਖ ਸਾਚੇ ਬਾਣ ਦਵਾਇਆ, ਸਿੰਘ ਪਾਲਮੀ ਵਡਿਆਈਆ। ਬ੍ਰਹਮੇ ਲੇਖਾ ਜਿਸ ਚੁਕਾਇਆ। ਬ੍ਰਹਮਾ ਨੂੰ ਗੱਦੀ ਤੋਂ ਲਾਹ ਕੇ ਸਤਿਕਾਰਯੋਗ ਬਾਪੂ ਪਾਲ ਸਿੰਘ ਨੂੰ ਬਿਠਾ ਦਿੱਤਾ। ਬ੍ਰਹਮੇ ਲੇਖਾ ਜਿਸ ਚੁਕਾਇਆ, ਅੰਤਮ ਰਹਿਣ ਨਾ ਪਾਈਆ। ਹਰ ਜਨ ਸਾਚੇ ਆਪ ਜਗਾਇਆ, ਜਾਗਰਤ ਜੋਤ ਕਰ ਰਸ਼ਨਾਈਆ। ਧਰੂ ਆਪਣੇ ਰੰਗ ਰੰਗਾਇਆ, ਸੋ ਵਰਨ ਖੁਸ਼ੀ ਵਿਖਾਈਆ। ਇੱਕ ਬਟਵਾਰੇ ਦਰ ਦੇ ਵਖਾਇਆ, ਚਮਰੇਟਾ ਲਿਖਤ ਲਿਖਾਈਆ। ਕਾਕਾ ਏਕਾ ਗੋਦ ਬਹਾਇਆ, ਮਨਜੀਤ ਸਿੰਘ ਜਿਸ ਜਿੱਤੀ ਸਰਬ ਲਕਾਈਆ। ਸਾਰੇ ਸੰਸਾਰ ਨੂੰ ਜਿੱਤ ਲਿਆ ਕਿਸ ਨੇ? ਸ਼ਬਦ ਸ਼ਹੀਦ ਵੀਰ ਮਨਜੀਤ ਸਿੰਘ ਨੇ। ਉਹਨੂੰ ਕਿਹੜਾ ਮਾਣ ਮਿਲਿਆ? ਮਨਜੀਤ ਸਿੰਘ ਜਿਸ ਜਿੱਤੀ ਸਰਬ ਲਕਾਈਆ, ਕਰੋੜ ਤਤੀਸਾ ਡੇਰਾ ਢਾਇਆ, ਸੁਰਪਤ ਇੰਦ ਮਾਣ ਗਵਾਈਆ। ਇੰਦਰਪੁਰੀ ਦਾ ਮਾਣ ਮਿਲ ਗਿਆ, ਪਹਿਲੇ ਨੂੰ ਉਤਾਰ ਦਿੱਤਾ। ਸਿੰਘ ਜਗਦੀਸ਼ ਆਪ ਤਰਾਇਆ, ਤਾਰਨਹਾਰ ਆਪ ਹੋ ਜਾਈਆ। ਆਪਣਾ ਲੇਖਾ ਲੇਖੇ ਪਾਇਆ, ਗੋਬਿੰਦ ਸੁਤ ਸਹਾਈਆ। ਛੋਟੇ ਬਾਲੇ ਨੀਹਾਂ ਹੇਠ ਦਬਾਇਆ, ਕਲਯੁਗ ਤੇਰੀ ਚੜ੍ਹ ਅਖੜਾਈਆ।
ਜਿਸ ਵੇਲੇ ਸਰਹੰਦ ਦੀਆਂ ਨੀਹਾਂ 'ਚ ਚਿਣੇ ਗਏ ਸੀ ਤੇ ਕਲਯੁਗ ਦੀ ਆਯੂ ਖਤਮ ਕਰ ਦਿੱਤੀ ਸੀ, ਕਲਯੁਗ ਦਾ ਅੰਤ ਤਾਂ ਜਲਦੀ ਆਇਆ। ਕਲਯੁਗ ਤੇਰੀ ਜੜ ਅਖੜਾਈਆ, ਨੌ ਦਵਾਰੇ ਖੋਲ ਵਿਖਾਇਆ, ਚੇਤਨ ਕਰੇ ਸਰਬ ਲਗਾਈਆ, ਜਿਸ ਨੂੰ ਲੱਭ ਲੱਭ ਵਕਤ ਗਵਾਇਆ, ਹੱਥ ਨਾ ਆਇਆ ਸੱਚਾ ਮਾਹੀਆ, ਜਿਸ ਦਾ ਜੋਗ ਅਭਿਆਸ ਕਮਾਇਆ, ਜਲ ਧਾਰ ਸੀਸ ਪਵਾਈਆ, ਜਿਸ ਦੇ ਪਿੱਛੇ ਖਾਕ ਰਮਾਇਆ, ਧੂਣੀ ਡੇਰਾ ਲਾਈਆ, ਜਿਸ ਦੇ ਪਿੱਛੇ ਜੰਗਲ ਜੂ ਉਜਾੜ ਪਹਾੜ ਡੂੰਘੀ ਕੰਦਰ ਆਸਣ ਲਾਇਆ, ਦੇਸ ਕਿਸੇ ਨਾ ਆਈਆ। ਸੋ ਸਾਹਿਬ ਜਿਹਨੂੰ ਤੱਕਦੇ ਰਹੇ, ਪਹਿਲਾਂ ਕਿਸੇ ਨੂੰ ਨਜ਼ਰ ਨਹੀਂ ਆਇਆ, ਸੋ ਸਾਹਿਬ ਕਲਯੁਗ ਵੇਖਣ ਆਇਆ, ਸਿੰਘ ਜਗਦੀਸ਼ ਦਏ ਵਡਿਆਈਆ। ਸੱਚਖੰਡ ਜਿਸ ਨਿਸ਼ਾਨ ਚਲਾਇਆ, ਸਤ ਸਤ ਰੰਗ ਵਟਾਈਆ, ਸੋ ਸਾਹਿਬ ਅੰਤਮ ਵੇਸ ਵਟਾਇਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਬੇਪਰਵਾਈਆ। ਇੱਕ ਰਹਿ ਗਿਆ ਪੰਜਵਾਂ, ਦੋ ਲੈਣਾ ਕਿ ਗੁਰਦਿਆਲ ਸਿੰਘ ਦੀ ਡਿਊਟੀ ਜੋ ਲੱਗੀ। ਚਾਰ ਜੁਗ ਚਾਰੇ ਸੱਦੇ ਆਪਣੀ ਹੱਦ। ਇਹ ਸਤਯੁਗ ਦਾ ਵਿਹਾਰ ਸੀ ਰਾਜੇ ਬਲ ਦਾ ਤੇ ਬਾਮਨ ਜੀ ਦਾ। ਜੁਗ ਚਾਰੇ ਸੱਦੇ ਆਪਣੀ ਹੱਦ, ਬ੍ਰਹਮ ਖੇਲ ਕਰਾਇਆ, ਅੰਤਮ ਨੂਰ ਹੋ ਪ੍ਰਗਟ, ਸਾਚਾ ਹੱਟ ਖੜਾਇਆ। ਬਾਮਨ ਲੇਖੇ ਲੱਗਾ ਜੱਟ, ਬਲ ਰਾਣਾ ਆਪ ਤਰਾਇਆ। ਚੌਥੇ ਜੁਗ ਪ੍ਰਗਟਿਆ ਜੱਟ, ਜੱਟ ਜੱਟਾਂ ਨਾਲ ਰਲਾਇਆ। ਤਿੰਨ ਜੁਗ ਦਾ ਮਿਟਿਆ ਫੱਟ, ਏਕਾ ਪੱਟੀ ਨਾਮ ਵਧਾਇਆ। ਲੇਖੇ ਲਾਏ ਆਪਣੀ ਰਤ, ਰਤੀ ਰਤ ਵਹਾਇਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਹਰ ਜਨ ਆਪਣਾ ਵੇਸ ਵਟਾਇਆ। ਇਹ ਪੰਜ ਪ੍ਰਵਾਨ ਕਰਕੇ ਪ੍ਰਮਾਤਮਾ ਨੇ ਇਹਨਾਂ ਨੂੰ ਮਾਣ ਦਿੱਤਾ, ਜੋ ਅੱਜ ਦਿਹਾੜਾ ਮਨਾ ਰਹੇ ਹਾਂ ਵੀਰ ਮਨਜੀਤ ਸਿੰਘ ਦਾ। ਇਹ ਜੋ ਸਮਾਧ ਬਣੀ ਹੈ ਚਿੱਟੀ ਕੁਰਲੀ ਦਰਵਾਜ਼ੇ ਦੇ ਨਾਲ। ਮਾਣ ਦੇ ਦਿੱਤਾ ਵੀਰ ਮਨਜੀਤ ਨੂੰ ਕਿ ਜਿਹੜੀਆਂ ਕੁੱਖਾਂ ਵਿੱਚ ਬੱਚੇ ਜਨਮ ਨਹੀਂ ਲੈਣਗੇ, ਤੇਰੇ ਵਰ ਨਾਲ ਇਹ ਕਿਰਪਾ ਹੋਵੇਗੀ ਕਿ ਸੁੱਕੀਆਂ ਕੁੱਖਾਂ ਨੂੰ ਮਾਣ ਮਿਲੇਗਾ, ਬੱਚੇ ਹੋਇਆ ਕਰਨਗੇ, ਇੱਥੋਂ ਮਾਣ ਮਿਲਿਆ ਕਰੇਗਾ ਬੇਨਤੀ ਕਰਨ ਤੇ। ਦੂਜਾ ਬਣਾ ਦਿੱਤਾ ਜੋ ਮਹੱਲ ਅਟਾਰੀ ਬਾਹਰ ਬਣ ਰਹੀ ਹੈ ਕਿ ਦੁਨੀਆ ਦੀ ਸੈਰਗਾਹ ਬਣੇਗੀ, ਪੂਰੀ ਸ੍ਰਿਸ਼ਟੀ ਉੱਥੇ ਆਣ ਕੇ ਦਰਸ਼ਨ ਕਰਿਆ ਕਰੇਗੀ। ਇਹ ਮਾਣ ਦਿੱਤਾ ਹੈ ਵੀਰ ਨੂੰ ਪਰਮਾਤਮਾ ਨੇ। ਪਰਮਾਤਮਾ ਤੋਂ ਬਗੈਰ ਕੋਈ ਮਾਣ ਨਹੀਂ ਦੇ ਸਕਦਾ। ਇੱਥੇ ਹਜ਼ੂਰ ਸ਼ਹਿਨਸ਼ਾਹ ਤੋਂ, ਸਰਬੱਤ ਸੰਗਤ ਤੋਂ ਮੈਂ ਮਾਫੀ ਮੰਗਦਾ ਕਿ ਕੋਈ ਬਚਨ ਅੱਗੇ ਪਿੱਛੇ ਬੋਲਿਆ ਗਿਆ ਹੋਵੇ, ਹਜ਼ੂਰ ਸ਼ਹਿਨਸ਼ਾਹ ਜੀ ਮਾਫ ਕਰਨ, ਸਰਬੱਤ ਸੰਗਤ ਵੀ ਮਾਫ ਕਰੇ। ਸਭ ਨੇ ਸ਼ਬਦੀ ਜੈਕਾਰੇ ਦਾ ਸਾਥ ਦੇਣਾ ਹੈ, ਜੋ ਪਰਮਾਤਮਾ ਨੇ ਕਿਰਪਾ ਕਰਕੇ ਇਹ ਸਾਰਾ ਜੈਕਾਰਾ ਸੰਸਾਰ ਦੀ ਝੋਲੀ ਵਿੱਚ ਪਾ ਕੇ ਇਹ ਵਿਹਾਰ ਕੀਤਾ ਹੈ, ਆਪਣੇ ਆਉਣ ਦਾ ਵਾਅਦਾ ਪੂਰਾ ਕੀਤਾ। ਸੋ
ਸੋ
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸ਼ੇਰ ਸਿੰਘ ਵਿਸ਼ਨੂੰ
ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਭਗਵਾਨ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਸੋ
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ
ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਮਹਾਰਾਜ।
ਅਰਸ਼ ਦਾ ਫੋਨ।